ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ gurbani SIKHIYE। ਅੱਜ ਦੇ ਇਸ ਪ੍ਰੋਗਰਾਮ ਨੂੰ ਬੇਨਤੀ ਕਰਨਾ ਚਾਹਾਂਗਾ ਵੀ ਬਹੁਤ ਧਿਆਨ ਦੇ ਕੇ ਆਪ ਵੀ ਸੁਣਿਓ ਅਤੇ ਵੱਧ ਤੋਂ ਵੱਧ ਸਿੱਖ ਸੰਗਤ ਨਾਲ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਅੱਜ ਮੈਂ ਤੁਹਾਡੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਅੰਮ੍ਰਿਤਮਈ ਬਾਣੀ ਦੇ ਸ਼ੁੱਧ ਉਚਾਰਨ ਦੇ ਸੰਬੰਧ ਵਿੱਚ ਇੱਕ ਬਹੁਤ ਹੀ ਇੰਪੋਰਟੈਂਟ ਜਿਹੜੀ ਜਾਣਕਾਰੀ ਆ ਉਹ ਸਾਂਝੀ ਕਰਨ ਜਾ ਰਹੇ ਹਾਂ। ਇਹਨੂੰ ਧਿਆਨ ਦੇ ਕੇ ਸੁਣਿਓ ਜੀ। ਸੰਗਤ ਜੀ, ਬਹੁਤ ਵਾਰ ਐਸਾ ਹੁੰਦਾ ਹੈ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਦੇ ਆ ਤੇ ਬਹੁਤ ਜਗ੍ਹਾ ਦੇ ਉੱਤੇ ਗੁਰੂ ਪਾਤਸ਼ਾਹ ਜੀ ਨੇ ਇਕੱਲਾ ਮੁਕਤਾ ਅੱਖਰ ਜਿਹੜਾ ਹੈ ਉਹ ਉਚਾਰਨ ਕੀਤਾ ਹੈ, ਪਰ ਅਸੀਂ ਗੁਰਬਾਣੀ ਨੂੰ ਉਚਾਰਨ ਕਰਨ ਲੱਗਿਆਂ ਧਿਆਨ ਨਹੀਂ ਦਿੰਦੇ ਤੇ ਬਹੁਤ ਵਾਰ ਜਿਹੜਾ ਜੋ ਮੁਕਤਾ ਅੱਖਰ ਗੁਰੂ ਸਾਹਿਬ ਜੀ ਨੇ ਬਾਣੀ ਦੇ ਵਿੱਚ ਉਚਾਰਨ ਕੀਤਾ ਹੈ ਜਾਂ ਲਿਖਤੀ ਸਰੂਪ ਵਿੱਚ ਲਿਖਿਆ ਹੋਇਆ, ਉਸ ਮੁਕਤਾ ਅੱਖਰ ਨੂੰ ਅਸੀਂ ਕੰਨੇ ਦੀ ਲੱਗ ਮਾਤਰ ਲਗਾ ਕੇ ਦੀਰਘ ਵੱਡੀ ਮਾਤਰਾ ਲਗਾ ਕੇ ਉਹਨੂੰ ਉਚਾਰਨ ਕਰਦੇ ਆ। ਪਰ ਮੈਂ ਬੇਨਤੀ ਕਰਨਾ ਚਾਹਾਂਗਾ ਵੀ ਐਸਾ ਅਸੀਂ ਬਹੁਤ ਗਲਤ ਕਰ ਰਹੇ ਹਾਂ। ਦੇਖੋ, ਮੁਕਤਾ ਅੱਖਰ ਜਿਹੜਾ ਹੈ ਕਾਵ ਪਿੰਗਲ ਦੇ, ਜੇ ਆਪਾਂ ਪਿੰਗਲ ਨੂੰ ਪੜ੍ਹੀਏ ਤੇ ਮੁਕਤਾ ਅੱਖਰ ਦੀ ਜਿਹੜੀ ਮਾਤਰਾ ਹੈ ਉਹ ਕੇਵਲ ਇੱਕ ਗਿਣਤੀ ਵਿੱਚ ਹੀ ਗਿਣੀ ਜਾਂਦੀ ਆ, ਪਰ ਜੇਕਰ ਅਸੀਂ ਮੁਕਤਾ ਅੱਖਰ ਨੂੰ ਕੰਨੇ ਦੀ ਮਾਤਰਾ ਲਗਾ ਕੇ ਅਸੀਂ ਜੇ ਉਹਨੂੰ ਉਚਾਰਨ ਕਰਾਂਗੇ ਤਾਂ ਉਹ ਮਾਤਰਾ ਜਿਹੜੀ ਆ ਉਹ ਦੀਰਘ ਮਾਤਰਾ ਲੱਗਣ ਨਾਲ ਉਹ ਵੱਡੀ ਮਾਤਰਾ ਬਣ ਜਾਏਗੀ। ਸੋ ਇਹਦਾ ਧਿਆਨ ਦੇਣਾ ਹੈ। ਜਿਵੇਂ ਅਸੀਂ ਬਹੁਤਾ ਦੂਰ ਨਾ ਜਾਈਏ ਤੇ ਜਪਜੀ ਸਾਹਿਬ ਦੀ ਬਾਣੀ ਦੇ ਵਿੱਚ ਹੀ ਅਸੀਂ ਜਦੋਂ ਸ਼ੁਰੂਆਤ ਦੇ ਵਿੱਚ ਪੜ੍ਹਦੇ ਹਾਂ, ਪਹਿਲੀ ਪੌੜੀ ਦਾ ਪਾਠ ਅਸੀਂ ਪੜ੍ਹਦੇ ਹਾਂ, ਚੁੱਪੈ ਚੁੱਪ, ਅੱਗੇ ਪਾਠ ਕੀ ਹੈ ਜੀ? ਨੰਨਾ ਅੱਖਰ ਮੁਕਤਾ। ਉੱਥੇ ਪਾਠ ਕਈ ਸੱਜਣ ਇਹਨੂੰ ਉਚਾਰਨ ਕਰਦੇ ਆ ਚੁੱਪੈ ਚੁੱਪ ਨਾ ਹੋਵਈ, ਨੰਨੇ ਨੂੰ ਕੰਨਾ ਲਗਾ ਕੇ ਉਚਾਰਨ ਕਰਦੇ ਆ, ਪਰ ਮੈਂ ਬੇਨਤੀ ਕਰਨਾ ਚਾਹਾਂਗਾ ਕੰਨੇ ਦੀ ਮਾਤਰਾ ਨਹੀਂ ਲਾਉਣੀ, ਮੁਕਤਾ ਅੱਖਰ ਆ, ਪਾਠ ਉਚਾਰਨ ਕਰਾਂਗੇ ਚੁੱਪੈ ਚੁੱਪ ਨਾ ਹੋਵਈ, ਨਾ ਮੁਕਤਾ ਅੱਖਰ ਦਾ ਬਸ ਇੰਨਾ ਕੁ ਉਚਾਰਨ ਹੁੰਦਾ ਹੈ। ਜਿਨ੍ਹਾਂ ਨੂੰ ਮੁਕਤਾ ਅੱਖਰ ਦਾ ਉਚਾਰਨ ਕਰਨਾ ਨਹੀਂ ਆਉਂਦਾ, ਮੈਂ ਬੇਨਤੀ ਕਰਨਾ ਚਾਹਾਂਗਾ ਵੀ ਉਹ ਸਿੱਖ ਸੰਗਤਾਂ ਮੁਹਾਰਨੀ ਦਾ ਇੱਕ ਵਾਰ ਜ਼ਰੂਰ ਉਚਾਰਨ ਕਰ ਲੈਣ। ਮੁਹਾਰਨੀ ਦਾ ਜੇ ਤੁਸੀਂ ਅਭਿਆਸ ਕਰੋਗੇ ਤੇ ਮੁਹਾਰਨੀ ਦੇ ਅਭਿਆਸ ਦੇ ਨਾਲ ਮੁਕਤਾ ਅੱਖਰ ਜਿਹੜੇ ਆ ਉਹਦਾ ਉਚਾਰਨ ਕਰਨਾ ਸਾਨੂੰ ਪੂਰੀ ਤਰ੍ਹਾਂ ਆ ਸਕਦਾ ਹੈ। ਜਿਵੇਂ ਅਸੀਂ ਹੋਰ ਵੀ ਪਾਠ ਕਰਦੇ ਹਾਂ, ਨਾਨਕ ਹੁਕਮੈ ਜੇ ਬੂਝੈ, ਤਾਂ ਇੱਥੇ ਪਾਠ ਤੱਤਾ ਅੱਖਰ ਮੁਕਤ ਹੈ ਜੀ। ਤਾਂ ਹਉਮੈ ਕਹੈ, ਫਿਰ ਅੱਗੇ ਨੰਨਾ ਅੱਖਰ ਮੁਕਤ ਹੈ ਜੀ, ਨ ਕੋਏ।
ਨਾਨਕ ਹੁਕਮੈ ਜੇ ਬੁਝੈ ਤ ਹਉਮੈ ਕਹੈ ਨ ਕੋਏ। ਇਹਦਾ ਪਾਠ ਤਾਂ ਹਉਮੈ ਕਹੈ ਨਾ ਕੋਏ ਇਸ ਢੰਗ ਦੇ ਨਾਲ ਉਚਾਰਨ ਨਹੀਂ ਕਰਨਾ। ਸੰਗਤ ਜੀ, ਇਸ ਗੱਲ ਨੂੰ ਯਾਦ ਰੱਖੋ, ਜਿੱਥੇ ਗੁਰੂ ਪਾਤਸ਼ਾਹ ਜੀ ਨੇ ਨੰਨੇ ਅੱਖਰ ਨੂੰ ਮੁਕਤਾ ਨਹੀਂ ਰੱਖਿਆ ਹੋਇਆ, ਉੱਥੇ ਨੰਨੇ ਅੱਖਰ ਨੂੰ ਬਕਾਇਦਾ ਗੁਰੂ ਪਾਤਸ਼ਾਹ ਜੀ ਨੇ ਕੰਨੇ ਦੀ ਮਾਤਰਾ ਲਗਾਈ ਵੀ ਹੋਈ ਹੈ ਬਾਣੀ ਦੇ ਵਿੱਚ। ਜਾਣੀ ਕਿ ਮੇਰੇ ਕਹਿਣ ਤੋਂ ਭਾਵ ਅਰਥ ਇਹ ਆ ਵੀ ਨੰਨਾ ਅੱਖਰ ਦੇ ਨਾਲ ਕੰਨਾ ਲਗਾ ਕੇ ਨਾ ਜਿਹੜਾ ਪਾਠ ਆ ਉਹ ਵੀ ਅਸੀਂ ਮਹਾਰਾਜ ਦੀ ਬਾਣੀ ਦੇ ਵਿੱਚੋਂ ਪੜ੍ਹਦੇ ਆ, ਅਤੇ ਤੱਤੇ ਨੂੰ ਕੰਨਾ ਲਗਾ ਕੇ ਤਾਂ ਜਿਹੜਾ ਪਾਠ ਆ, ਤਾ ਜਾਂ ਤਾਂ, ਇਹ ਦੋ ਉਚਾਰਨ ਨਾਲ ਧਿਆਨ ਰੱਖਿਓ, ਤਾਂ ਨਾਸਕੀ ਟੋਨ ਵਿੱਚ ਤਾਂ ਜਾਂ ਤਾ, ਇਹਦਾ ਪਾਠ ਵੀ ਗੁਰਬਾਣੀ ਦੇ ਵਿੱਚ ਅਸੀਂ ਪੜ੍ਹਦੇ ਹਾਂ। ਜਿਵੇਂ ਅਸੀਂ ਪੜ੍ਹਦੇ ਹਾਂ ਤਾਂ ਲਿਖੀਐ ਸਿਰ ਗਾਵਾਰਾ ਗਾਵਾਰ, ਉੱਥੇ ਪਾਠ ਆ ਤਾਂ ਲਿਖੀਐ। ਜਾਂ ਅਸੀਂ ਪੜ੍ਹਦੇ ਹਾਂ ਤਾ ਕੇ ਰੂਪ ਨ ਕਥਨੇ ਜਾਹੇ। ਜਾਂ ਅਸੀਂ ਹੋਰ ਜਗ੍ਹਾ ਦੇ ਉੱਤੇ ਜਦੋਂ ਅਸੀਂ ਪਾਠ ਉਚਾਰਨ ਕਰਦੇ ਹਾਂ, ਜਿਵੇਂ ਅਸੀਂ ਪੜ੍ਹਦੇ ਹਾਂ ਮੰਨੈ ਮੂੰਹ ਚੋਟਾਂ ਨਾ, ਉੱਥੇ ਪਾਠ ਨੰਨੇ ਕੰਨਾ ਨਾ, ਨਾ ਖਾਏ। ਹੁਣ ਜਿੱਥੇ ਬਕਾਇਦਾ ਗੁਰੂ ਪਾਤਸ਼ਾਹ ਜੀ ਨੇ ਨੰਨੇ ਨੂੰ ਕੰਨੇ ਦੀ ਮਾਤਰਾ ਲਗਾਈ ਆ, ਉੱਥੇ ਕੰਨੇ ਦੀ ਮਾਤਰਾ ਲਗਾ ਕੇ ਪ੍ਰੋਨਾਂਸ ਕਰੋ ਨਾ। ਪਰ ਜਿੱਥੇ ਕੰਨੇ ਦੀ ਮਾਤਰਾ ਨਹੀਂ ਲੱਗੀ ਹੋਈ, ਉੱਥੇ ਆਪਣੇ ਕੋਲੋਂ ਅਸੀਂ ਕੰਨੇ ਦੀ ਮਾਤਰਾ ਲਗਾ ਕੇ ਉਹਨੂੰ ਦੀਰਘ ਮਾਤਰਾ ਦੇ ਰੂਪ ਵਿੱਚ ਉਚਾਰਨ ਨਹੀਂ ਕਰਨਾ, ਉਹਦਾ ਪਾਠ ਨ ਇਸ ਢੰਗ ਦੇ ਨਾਲ ਹੀ ਅਸੀਂ ਉਚਾਰਨ ਕਰਾਂਗੇ। ਜਿਵੇਂ ਅਸੀਂ ਪਹਿਲਾਂ ਪੜ੍ਹਿਆ ਹੈ ਵੀ ਨਾਨਕ ਹੁਕਮੈ ਜੇ ਬੁੱਝੈ ਤ, ਉੱਥੇ ਪਾਠ ਆ ਤ ਹਉਮੈ ਕਹੈ ਨ ਕੋਏ, ਇਸ ਢੰਗ ਦੇ ਨਾਲ ਪਾਠ ਉਚਾਰਨ ਕਰਾਂਗੇ। ਮੈਂ ਉਮੀਦ ਕਰਦਾ ਤੁਹਾਨੂੰ ਅੱਜ ਦੀ ਇਹ ਜਾਣਕਾਰੀ ਜ਼ਰੂਰ ਸਮਝ ਵਿੱਚ ਆ ਗਈ ਹੋਵੇਗੀ। ਇਸ video ਨੂੰ ਵੱਧ ਤੋਂ ਵੱਧ ਸਿੱਖ ਸੰਗਤ ਨਾਲ ਜਿਹੜਾ ਹੈ ਉਹ ਸ਼ੇਅਰ ਜ਼ਰੂਰ ਕਰ ਦਿਓ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।